ਸਿੰਘ, ਪਿੰਡ ਮੇਰਾ ਚੋਹਲਾ ਖੁਰਦ। ਮੈਂ ਇੱਥੇ ਮੈਂਬਰ ਖਲੋਤਾ ਹੋਇਆ ਵਾਂ, ਠੀਕ ਹੈ, ਹੈ ਮੈਂ ਖਲੋਤਾ ਕਾਂਗਰਸ ਦੇ ਬੰਨੇ ਹੋਇਆ ਤੇ ਇਹਨਾਂ ਨੇ ਸਾਡੇ ਨਾਲ ਬਹੁਤ ਧੱਕਾ ਕਰ ਰਹੇ ਆ, ਕਿਉਂਕਿ ਜਿਹੜਾ ਸੋਨੂੰ ਸੁ- ਸੁ- ਸੁਖਦੀਪ ਸਿੰਘ ਜਿਹੜਾ ਡਾਕਟਰ ਆ ਨਾ, ਇਹ ਮੁਲਾਜ਼ਮ ਆ, ਇਹਨੇ ਸਾਰੇ ਘਰ ਦੇ ਆਪਦੇ ਟੱਬਰ ਖਿਲਾਰ ਲਏ ਆ, ਠੀਕ ਹੈ। ਉਹ ਧੱਕੇ ਨਾਲ ਇੱਥੇ ਵੋਟਾਂ ਪਵਾਉਣ ਦਿਆ ਵਾ, ਠੀਕ ਹੈ। ਸੰਧੂ ਸਾਹਿਬ ਦੀ ਨਾਲੇ ਇਹਨਾਂ ਨੇ ਪੱਗ ਲਾਈ ਆ ਤੇ ਨਾਲੇ ਬੇਇੱਜ਼ਤ ਕੀਤੀ ਆ ਤੇ ਨਾਲੇ ਲ- ਲੜਾਈ ਹੋਈ ਆ ਤੇ ਨਾਲੇ ਮੈਂ ਨਾ ਰਿਪੋਰਟ ਵੀ ਦਿੱਤੀ ਹੋਈ ਆ ਡੀਸੀ ਸਾਹਿਬ ਤੋਂ, ਮੈਂ ਮਾਰਕ ਕਰਵਾਈ ਕਰਵਾਈ ਹੋਈ ਆ ਸਾਰਿਆਂ ਨੂੰ। ਮੈਂ ਐਸ ਐਚ ਓ ਵੀ ਇੱਥੇ ਮਤਲਬ ਸਾਡੀ ਨਹੀਂ ਸੁਣਦੀ। ਹਾਂਜੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਜੀ?
ਅਸੀਂ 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 ਇਹਦਾ ਇਨਸਾਫ ਮੰਗਦੇ ਹਾਂ ਤੇ ਸਾਡਾ ਧੱਕਾ ਨਹੀਂ ਹੋਣਾ ਚਾਹੀਦਾ ਤੇ ਸਾਡੀ ਗਿਣਤੀ ਹੋਣੀ ਚਾਹੀਦੀ ਹੈ।
ਕੀ ਨਾਮ ਆਪਣਾ?
ਕੁਲਦੀਪ ਕੌਰ, ਚੋਹਲਾ ਖੁਰਦ।
ਪਿੰਡ? ਤੇ ਕਿਸ ਚੀਜ਼ ਦੇ ਉਮੀਦਵਾਰ ਤੁਸੀਂ?
ਇਹ ਮੈਂ ਸਰ ਪੰਚਾਇਤ ਮੈਂਬਰ ਦੀ ਹਾਂ।
ਤੇ ਕੀ ਗੱਲਬਾਤ ਹੋਈ ਜੀ ਅੱਜ?
ਸਰ, ਇਹ ਧੱਕੇਸ਼ਾਹੀ ਕਰਕੇ ਤੇ ਵੋਟਾਂ ਸਾਰੀਆਂ ਸਾਡੀਆਂ ਖਰਾਬ ਕਰੀ ਜਾ ਰਹੇ ਆ।
ਕੌਣ ਕਰ ਰਿਹਾ ਧੱਕੇਸ਼ਾਹੀ ਜੀ?
ਸੁਖਦੀਪ ਸਿੰਘ ਸੋਨੂੰ।
ਕੀ ਗੱਲਬਾਤ ਹੋਈ, ਪੂਰੀ ਪੂਰੀ ਗੱਲ ਦੱਸੋ।
ਸਰ ਸਰ ਜਿਹੜੇ ਸਾਡੇ ਮਤਲਬ ਜਿਨ੍ਹਾਂ ਨੇ ਸਾਨੂੰ ਵੋਟ ਪਾਉਣੀ ਆ ਤੇ ਉਹ ਪਰਚੀਆਂ ਦੇਖ ਦੇਖ ਕੇ ਤੇ ਦੂਜਿਆਂ ਨੂੰ ਵੋਟਾਂ ਪਵਾ ਕੇ ਤੇ ਸਾਰੀਆਂ ਸਾਡੀਆਂ ਵੋਟਾਂ ਖਰਾਬ ਕਰੀ ਰਹੇ, ਦੋਨਾਂ ਤੇ ਮੋਹਰਾਂ ਲਵਾ ਲਵਾ ਕੇ ਤੇ ਵੋਟਾਂ ਖਰਾਬ ਕਰੀ ਜਾ ਰਹੇ ਆ।
ਕੀ ਨਾਮ ਆਪਣਾ?
ਮੇਰਾ ਹਰਦੀਪ ਸਿੰਘ।
ਸਰ, ਕੀ ਗੱਲਬਾਤ ਹੋਈ ਸਵੇਰੇ ਇੱਥੇ ਜੀ?
ਗੱਲ ਸਰ, ਮੈਂ ਵੋਟ ਪਾਉਣ ਆਇਆ ਵਾਂ, ਮੈਂ ਅੱਗੇ ਖੜਾ, ਮੈਨੂੰ ਮੁਲਾਜ਼ਮਾਂ ਨੇ ਅੰਦਰ ਲੰਘਾਇਆ ਵਾ। ਇੰਨੇ ਚਿਰ ਨੂੰ ਉਹ ਮੁੰਡਾ ਜਿਹੜਾ ਸੀ ਰਣਜੀਤ ਸਿੰਘ, ਉਹ ਹੱਥੋਂ ਪਾਈ ਹੋ ਰਿਹਾ ਸੀ ਭੈਣ ਨਾਲ, ਤੇ ਅਸੀਂ ਉਹਨੂੰ ਆਖਿਆ ਵੀ ਤੂੰ ਇਹ ਨਾ ਕੰਮ ਕਰ, ਉਹ ਨਹੀਂ ਸਾਡੇ ਆਖੇ ਲੱਗਾ ਤੇ ਫਿਰ ਅਸੀਂ ਇਹਨੂੰ ਪਛਾਣ ਲੈ ਗਏ। ਕੋਈ ਗੱਲਬਾਤ ਨਹੀਂ ਸਾਡੀ ਹੋਈ, ਕੁਛ ਨਹੀਂ ਹੋਇਆ।
ਪਰ ਉਹਨਾਂ ਦਾ ਇਹ ਕਹਿਣਾ ਕਿ ਸਾਡੀ ਜਿਹੜੀ ਇੱਕ ਬੰਦੇ ਦੀ ਪੱਗ ਵੀ ਲਾਹ ਕੇ ਲੈ ਗਏ ਨਾਲੇ।
ਉੱਥੇ ਮੁਲਾਜ਼ਮ ਖੜੇ ਸੀਗੇ। ਕੋਈ ਪੱਗ ਨਹੀਂ ਸਰ।
ਇਹਦੀ ਚੁੰਨੀ ਲੱਥ ਗਈ ਸਿਰ ਤੋਂ ਜੀ।
ਉਹ ਤਾਂ ਬਾਅਦ ਚ ਆਪਣੇ ਲਾਈ ਜਾਣ, ਜੋ ਮਰਜ਼ੀ ਕਰੀ ਜਾਣ।
ਹਾਂ ਹਾਂ, ਖਿੱਚ ਧੂਈ ਜਦੋਂ ਕਰਦੀ, ਜਦੋਂ ਸਾਡੀ ਕੁੜੀ ਨੂੰ ਥੱਲੇ ਧੱਕਾ ਮਾਰ ਕੇ ਸੁੱਟ ਦਿੱਤਾ।
ਉੱਥੇ ਪੁਲਿਸ ਖੜੀ ਸੀਗੀ, ਪ੍ਰਸ਼ਾਸਨ ਖਲੋਤਾ ਸੀ, ਸਾਰਾ ਪ੍ਰਸ਼ਾਸਨ ਸਾਡੇ ਨਾਲ ਸੀ।
ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ? ਕੋਈ ਮੌਕੇ ਤੇ ਅਫਸਰ ਆਲਾ ਅਧਿਕਾਰੀ ਆਇਆ ਜੀ ਕੋਈ?
ਅਸੀਂ ਤਾਂ ਕਹਿੰਦੇ ਸਾਡਾ ਇਨਸਾਫ ਕਰਾਇਆ ਜਾਵੇ। ਹਾਂਜੀ,
ਕੋਈ ਮੌਕੇ ਤੇ ਬਾਅਦ ਚ ਅਫਸਰ ਆਇਆ ਕਿ ਨਹੀਂ ਜੀ?
ਅਹ ਬਾਅਦ ਚ ਐਸ ਐਚ ਓ ਸਾਹਿਬ ਆਏ ਜੀ, ਬਾਅਦ ਚ ਆਏ ਆ।
ਬਾਅਦ ਚ ਆਏ
ਕਿਸ ਤਰ੍ਹਾਂ ਤੁਹਾਨੂੰ ਕਿਸ ਤਰ੍ਹਾਂ ਦੀ ਕਾਰਜਕਾਰੀ ਲੱਗ ਰਹੀ ਹੈ ਸਕੂਲ ਦੇ ਵਿੱਚ? ਕੋਈ ਮੁਲਾਜ਼ਮਾਂ ਦੀ ਢਿੱਲੀ ਕਾਰਜ ਕਾਰਜਕਾਰੀ ਲੱਗ ਰਹੀ, ਕਿਸ ਤਰ੍ਹਾਂ ਦੀ?
ਨਹੀਂ ਨਹੀਂ ਜੀ, ਉਹਨਾਂ ਬਿਲਕੁਲ ਵਧੀਆ ਸੀ ਉਹਨਾਂ ਦੀ ਕਾਰ- ਕਾਰਜਕਾਰੀ।
ਸੰਧੂ ਸਾਹਿਬ,
ਸ਼ਰਾਬ ਪੀ ਕੇ ਤੇ ਇਹਨਾਂ ਨੇ ਇਸ ਤਰ੍ਹਾਂ ਧੱਕੇ ਮਾਰੇ, ਚੁੰਨੀ ਖਿੱਚੀ, ਨਾਲੇ ਹੱਥ ਮਰੋੜਿਆ ਮੇਰਾ। ਇਹੋ ਮਨਾਈ ਜਾਂਦਾ ਜਾਂਦਾ ਤੂੰ ਆਖ ਮੈਂ ਹਰਪਾਲ ਦੀ ਘਰ ਦੀ ਨਹੀਂ ਆ, ਬਸ ਇਹੋ ਗੱਲ ਕਰੀ ਜਾਂਦੇ। ਨਾਲ ਹੋਰ ਚਾਰ ਜਾਣੇ ਸੀ ਥਲੇ ਤੇ ਨਾਲ ਮੇਰੇ ਵੀ ਤਰ੍ਹਾਂ ਭੈਣ ਭਰਾ ਸਾਰੇ ਜਾਣੇ ਇਕੱਠੇ ਹੋ ਕੇ ਤੇ ਨਾਲ ਉਹਨਾਂ ਨੇ ਮੇਰੇ।
ਹਰਜੀਤ ਹਰਜੀਤ ਸਿੰਘ ਮੈਂਬਰ ਜਿਹੜਾ ਨਾਲ ਉਹ।
ਹਾਂਜੀ।
ਸਰ, ਕੀ ਗੱਲਬਾਤ ਹੋਈ ਸਾਰੀ ਇੱਥੇ?
ਗੱਲਬਾਤ ਸਵੇਰੇ ਆ ਜੀ, ਮਤਲਬ ਅਜੇ ਪੋਲਿੰਗ ਸ਼ੁਰੂ ਹੋਈ ਸੀ ਤੇ ਲੇਡੀ ਵੀ ਵੋਟ ਪਾਉਣ ਤੋਂ ਹੀ ਮਤਲਬ ਇਹਨਾਂ ਦਾ ਜੋ ਵੀ ਹੋਇਆ।
ਪਰ ਸਰ, ਉਹਨਾਂ ਦਾ ਐਲੀਗੇਸ਼ਨ ਇਹ ਹੈ ਕਿ ਪੁਲਿਸ ਪ੍ਰਸ਼ਾਸਨ ਦੀ ਬਹੁਤ ਢਿੱਲੀ ਕਾਰਜਕਾਰੀ ਰਹੀ ਆ।
ਕੱਲ੍ਹ ਤੋਂ ਸਾਡੀ ਜੀ ਜੋ ਮਤਲਬ ਹੈ, ਅਸੀਂ ਜੋ ਬਣਦੀ ਕਾਰਵਾਈ ਕੀਤੀ ਆ, ਹੋਰ ਕੋਈ ਅਸੀਂ ਮਤਲਬ ਕਿ
ਪਰ ਉਹ ਕਹਿੰਦੇ ਆ ਕਿ ਮੌਕੇ ਤੇ ਪੁਲਿਸ ਵੀ ਹਾਜ਼ਰ ਸੀ, ਪਰ ਉਹਨਾਂ ਵੀ ਕੁਝ ਨਹੀਂ, ਸਾਡੇ ਬੰਦੇ ਦੀਆਂ ਪੱਗਾਂ ਵੀ ਲਾਹ ਕੇ ਲੈ ਗਏ, ਜਨਾਨੀਆਂ ਦੀ ਖਿੱਚ ਧੂਹ ਪੂਰੀ ਕੀਤੀ ਗਈ ਆ।
ਨਾ ਕਿਸੇ ਦੀ ਨਾ ਜਨਾਨੀ ਕਿਸੇ ਦੀ ਖਿੱਚ ਧੂਹ ਹੋਈ ਤੇ ਨਾ ਕਿਸੇ ਦੀ ਪੱਗ ਮਤਲਬ ਕਿਸੇ ਨੇ ਕਿਸੇ ਦੀ ਲਾਹੀ ਆ।
ਤੇ ਜਿਹੜਾ ਰਣਜੀਤ ਸਿੰਘ ਸੰਧੂ ਫੜਿਆ, ਉਹ ਕਿਹੜੇ ਕੇਸ 'ਚ ਫੜਿਆ ਜੀ?
ਉਹਦਾ ਮਤਲਬ ਜਨਾਨੀ ਨੂੰ ਮਤਲਬ ਅਹ, ਵੋਟ ਪਾਉਣ ਤੋਂ ਹੀ ਮਤਲਬ ਹੋਇਆ ਇਹਨਾਂ ਦਾ ਅੰਦਰ ਜੋ ਵੀ ਹੋਇਆ, ਉਹਨੇ ਉਹਨੇ 'ਚ ਹੀ ਫੜਿਆ।
ਕਿ ਦੂਜੀ ਧਿਰ ਦਾ ਬੰਦਾ ਵੀ ਕੋਈ ਫੜਿਆ ਕਿ ਬਸ ਇਹ ਇਕੱਲਾ ਰਣਜੀਤ ਸਿੰਘ ਨੂੰ?
ਨਹੀਂ, ਇੱਕ ਵਾਰ ਰਣਜੀਤ ਸਿੰਘ ਫੜਿਆ ਸੀ।
ਪਰ ਕਹਿ ਤੇ ਇਹ ਜਾ ਰਿਹਾ ਉਹਦੀ ਪੱਗ ਦੀ ਬੇਅਦਬੀ ਕੀਤੀ ਗਈ ਆ ਮੌਕੇ ਤੇ, ਜਿਹੜੀ ਪਰ ਪੁਲਿਸ ਪ੍ਰਸ਼ਾਸਨ ਹੀ ਉਹਨਾਂ ਉਹਦੀ ਪੱਗ ਲਾਹ ਕੇ ਫੇਰ ਉਹਨੂੰ ਭੇਜਿਆ ਗਿਆ ਥਾਣੇ ਜੀ।
ਬਿਲਕੁਲ ਨਹੀਂ ਜੀ, ਉਹਨਾਂ ਮਤਲਬ ਕਿਸੇ ਨੇ ਕੋਈ ਦੀ ਕਿਸੇ ਦੀ ਪੱਗ ਨੂੰ ਹੱਥ ਨਹੀਂ ਲਾਇਆ। ਨਹੀਂ ਜੀ ਨਹੀਂ, ਬਿਲਕੁਲ ਨਹੀਂ, ਮਤਲਬ ਕਿਸੇ ਨੇ ਕਿਸੇ ਦੀ ਕੋਈ ਪੱਗ ਨਹੀਂ ਲਾਈ, ਆਪਣੇ ਆਪ ਲੈ ਗਈ ਉਹ ਨਹੀਂ, ਮਤਲਬ ਕਿਸੇ ਨੇ ਕਿਸੇ ਦੀ ਕੋਈ ਪੱਗ ਨਹੀਂ ਲਾਈ, ਆਪਣੇ ਆਪ ਲੈ ਗਈ ਉਹ ਨਹੀਂ, ਆਪਣੇ ਆਪ ਲੈ ਗਈ ਉਹ ਇਹ ਨਹੀਂ ਕਹਿ ਸਕਦੇ, ਪਰ ਪੱਗ ਨਹੀਂ ਲਾ- ਮਤਲਬ ਕਿਸੇ ਨੇ ਕਿਸੇ ਦੀ ਕੋਈ ਪੱਗ ਨਹੀਂ ਲਾਈ।
ਮਤਲਬ ਆਪਣੇ ਵੱਲ ਲੱਥੀ ਆ ਤੇ ਮੰਨਦੇ ਆ।